ਸਤਿ ਸ਼੍ਰੀ ਅਕਾਲ ਦੋਸਤੋ, ਜੁੜੇ ਹਾਂ ਜੀ ਇੱਕ ਹੋਰ ਬਿਲਕੁਲ ਨਵੀਂ ਵੀਡੀਓ ਲੈ ਕੇ, ਨਵੀਂ ਮੋਟੀਵੇਸ਼ਨ, ਨਵੀਂ ਐਨਰਜੀ, ਨਵੀਂ ਪੋਜ਼ਿਟਿਵਿਟੀ ਇਸ ਨਵੇਂ ਹਫਤੇ ਦੇ ਵਿੱਚ। ਸੋ ਅੱਜ ਜਿਹੜਾ ਵਿਸ਼ਾ ਵਾ, ਇਹ ਵੀ ਸੁਣ ਕੇ ਤੁਹਾਨੂੰ ਸ਼ਾਇਦ ਇਹ ਲੱਗੇ ਵੀ ਪਹਿਲਾਂ ਬਹੁਤ ਵਾਰੀ ਗੱਲ ਹੋ ਗਈ, ਪਰ ਹੁਣ ਆਪਣੇ ਚੈਨਲ ਦਾ ਜੋ ਕਨਸੈਪਟ ਆ ਕਿ ਮੈਂ ਤੁਹਾਨੂੰ ਮੋਟੀਵੇਸ਼ਨ ਦੇਣੀ ਆ, ਕਈ ਵਾਰੀ ਹੋ ਸਕਦਾ ਵਿਸ਼ੇ ਰਿਪੀਟ ਹੋਣ, ਪਰ ਹਰ ਵਾਰ ਕੁਝ ਨਵੇਂ ਅੰਦਾਜ਼ ਦੇ ਨਾਲ ਜ਼ਰੂਰ ਤੁਹਾਨੂੰ ਪੋਜ਼ਿਟਿਵ ਫੀਲ ਹੋਊਗਾ ਹਰ ਵਾਰੀ ਜਦੋਂ ਵੀ ਤੁਸੀਂ ਇਸ ਵੀਡੀਓ ਨੂੰ ਦੇਖੋਗੇ। ਇਹ ਮੇਰੀ ਕੋਸ਼ਿਸ਼ ਆ ਜੀ, ਬਾਕੀ ਤੁਸੀਂ ਆਪਣਾ ਜਿਹੜਾ ਫੀਡਬੈਕ ਆ ਉਹ ਦੇ ਸਕਦੇ ਹੋ। ਅੱਜ ਦਾ ਵਿਸ਼ਾ ਵਾ ਕਿ ਪੰਜ ਉਹ ਗੁਣ ਕਿਹੜੇ ਨੇ ਜਿਹੜੇ ਬੰਦੇ ਨੂੰ ਖੁਸ਼ ਰੱਖਦੇ ਨੇ। ਇੱਕ ਖੁਸ਼ਹਾਲ ਜਿਹੜਾ ਬੰਦਾ, ਉਹਦੇ ਚਿਹਰੇ ਤੇ ਹਮੇਸ਼ਾ ਖੁਸ਼ੀ ਰਹਿੰਦੀ ਆ, ਉਹਦੇ ਚਿਹਰੇ ਤੇ ਹਮੇਸ਼ਾ ਸਬਰ ਝਲਕਦਾ। ਕਿਹੜੇ ਪੰਜ ਗੁਣ ਹੁੰਦੇ ਆ ਉਹਦੇ ਵਿੱਚ ਜਿਹਦੇ ਨਾਲ, ਜਿਨ੍ਹਾਂ ਨੂੰ ਫੋਲੋ ਕਰਕੇ ਆਪਾਂ ਵੀ ਜ਼ਿੰਦਗੀ ਨੂੰ ਥੋੜਾ ਜਿਹਾ ਜਿਹੜਾ ਸਟ੍ਰੈਸ ਫ੍ਰੀ, ਟੈਨਸ਼ਨ ਫ੍ਰੀ ਬਣਾ ਸਕਦੇ ਆ? ਆਜੋ ਜੀ, ਕਰਦੇ ਆ ਗੱਲ। ਪਹਿਲਾ ਜਿਹੜਾ ਪੁਆਇੰਟ ਆ ਕਿ ਜਿਹੜੇ ਮਿੱਤਰ ਨੇ ਉਹ ਥੋੜੇ ਬਣਾਓ, ਦਾਇਰਾ ਓਨਾ ਕੁ ਰੱਖੋ ਜਿੰਨਾ ਕੁ ਤੁਸੀਂ ਸਾਂਭ ਸਕਦੇ ਹੋ। ਜਿੰਨਾ ਤੁਸੀਂ ਆਪਣੀ ਜ਼ਿੰਦਗੀ 'ਚ ਦੋਸਤਾਂ ਮਿੱਤਰਾਂ ਦਾ ਦਾਇਰਾ, ਫਰੈਂਡ ਸਰਕਲ ਕਹਿ ਲਓ, ਵੱਡਾ ਰੱਖੋਗੇ, ਓਨੀਆਂ ਤੁਹਾਨੂੰ ਟੈਨਸ਼ਨਾਂ ਵੱਧ ਹੋਣਗੀਆਂ, ਕਿਉਂਕਿ ਨਿਭਾਉਣ ਵਾਲੇ ਤਾਂ ਬਹੁਤ ਘੱਟ ਹੁੰਦੇ ਨੇ। ਤੁਸੀਂ ਕਹਿਣ ਨੂੰ ਜਿੰਨਾ ਮਰਜ਼ੀ ਕਹੀ ਜਾਓ ਵੀ ਮੇਰਾ ਤਾਂ ਯਾਰ ਉਹ ਫਲਾਣੀ ਥਾਂ ਤੇ ਵੀ ਬੰਦਾ ਬੈਠਾ, ਮੈਂ ਜਿੱਥੇ ਮਰਜ਼ੀ ਚੱਲ ਜਾ, ਦੁਨੀਆ ਦੇ ਕਿਸੇ ਵੀ ਕੋਨੇ 'ਚ ਚੱਲ ਜਾ, ਮੇਰੀ ਜਾਣ ਪਛਾਣ ਵਾਲਾ ਬੰਦਾ ਬੈਠਾ ਤੇ ਉਹ ਮੇਰੀ ਮਦਦ ਕਰੂ। ਪਰ ਜਦੋਂ ਸਮਾਂ ਪੈਂਦਾ ਤੇ ਮਦਦ ਕਿੰਨੀ ਕਿੰਨੇ ਕੁ ਲੋਕ ਆ ਕੇ ਕਰਦੇ ਨੇ ਤੁਹਾਡੀ, ਉਹ ਫਿਰ ਤੁਸੀਂ ਆਪਣੇ ਤਜਰਬੇ ਦੇ ਨਾਲ ਹੰਢਾ ਹੀ ਲਿਆ ਹੋਣਾ ਵਾ। ਮਿੱਤਰ ਉਹ ਰੱਖੋ ਜਿਹੜੇ ਹਮੇਸ਼ਾ ਤੁਹਾਡੇ ਸਾਥ ਦੇਣ ਵਾਲੇ ਹੋਣ, ਭਾਵੇਂ ਇਹ ਜ਼ਿੰਦਗੀ 'ਚ ਦੋ ਮਿੱਤਰ ਰੱਖੋ, ਭਾਵੇਂ ਇੱਕੋ ਹੀ ਰੱਖੋ। ਜੇ ਇਦਾਂ ਕਰੋਗੇ ਤਾਂ ਜ਼ਰੂਰ ਤੁਹਾਡੀ ਜ਼ਿੰਦਗੀ ਆ ਜਿਹੜੀ ਉਹ ਟੈਨਸ਼ਨ ਫਰੀ ਰਹੂਗੀ। ਦੂਜੀ ਗੱਲ ਮੈਂ ਕਹੂੰਗਾ ਜੀ, ਮਾਫ ਕਰਨਾ ਆਉਂਦਾ ਹੁੰਦਾ ਲੋਕਾਂ ਨੂੰ ਉਹਨਾਂ ਨੂੰ। ਕਿਉਂ? ਕਿਉਂਕਿ ਮਾਫ ਕਰਨਾ ਹਰ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ। ਕੁਝ ਗਲਤੀਆਂ ਇਹੋ ਜਿਹੀਆਂ ਹੁੰਦੀਆਂ ਜਿਹੜੀਆਂ ਮਾਫ ਕਰਨ ਦੇ ਯੋਗ ਹੁੰਦੀਆਂ, ਕੁਝ ਗਲਤੀਆਂ ਇਹੋ ਜਿਹੀਆਂ ਹੁੰਦੀਆਂ ਕਿ ਉਹ ਮਾਫੀ ਦੇ ਲਾਇਕ ਨਹੀਂ ਹੁੰਦੀਆਂ, ਫਿਰ ਉਹ ਗੁਨਾਹ ਬਣ ਜਾਂਦੇ ਨੇ। ਤੁਹਾਨੂੰ ਜੇ ਜ਼ਿੰਦਗੀ 'ਚ ਕਿਸੇ ਨੇ ਇਹੋ ਜਿਹਾ ਅਹਿਸਾਸ ਕਰਾਇਆ ਕਿ ਉਹਨੇ ਬਹੁਤ ਵੱਡਾ ਧੋਖਾ ਤੁਹਾਨੂੰ ਦਿੱਤਾ, ਤੁਸੀਂ ਨਹੀਂ ਉਹਨੂੰ ਮਾਫ ਕਰਨਾ ਚਾਹੁੰਦੇ, ਪਰ ਮੈਂ ਇੱਕ ਗੱਲ ਹਮੇਸ਼ਾ ਕਹਿਣਾ ਉਹਨਾਂ ਨੂੰ ਵੀ ਮਾਫ ਕਰ ਦਿਓ, ਜ਼ਿੰਦਗੀ 'ਚ ਭਾਵੇਂ ਨਾ ਰੱਖੋ ਉਸ ਇਨਸਾਨ ਨੂੰ। ਬਦਲੇ ਦੀ ਭਾਵਨਾ ਦੇ ਨਾਲ ਜ਼ਿੰਦਗੀ ਨਹੀਂ ਜਿਉਣੀ ਆਪਾਂ ਕਿ ਉਹਨੇ ਮੇਰੇ ਨਾਲ ਇਦਾਂ ਕੀਤਾ ਤੇ ਮੈਂ ਵੀ ਕੋਈ ਨਾ ਕੋਈ ਉਹਨੂੰ ਜ਼ਰੂਰ ਉਹਦਾ ਨੁਕਸਾਨ ਕਰਨਾ, ਉਹਦੇ ਨਾਲ ਮਾੜੀ ਕਰਨੀ, ਐਦਾਂ ਦਾ ਸੋਚਣਾ ਛੱਡ ਦਿਓ। ਬੰਦਾ ਨਹੀਂ ਚੰਗਾ ਲੱਗਦਾ, ਬੰਦੇ ਨੇ ਤੁਹਾਡੇ ਨਾਲ ਮਾੜੀ ਕੀਤੀ ਆ, ਬੰਦੇ ਤੋਂ ਕਿਨਾਰਾ ਕਰ ਲਓ, ਮਾਫ ਕਰ ਦਿਓ, ਪਰ ਉਸ ਬੰਦੇ ਨੂੰ ਲੈ ਕੇ ਕੋਈ ਵੈਰ ਆਪਣੇ ਦਿਲ 'ਚ ਨਾ ਰੱਖਿਓ। ਜਦੋਂ ਦਿਲ 'ਚ ਵੈਰ ਹੋਊਗਾ ਤੁਹਾਨੂੰ ਸ਼ਾਂਤੀ ਨਹੀਂ ਮਿਲਣੀ, ਸਕੂਨ ਨਹੀਂ ਮਿਲਣਾ, ਫਿਰ ਤੁਸੀਂ ਖੁਸ਼ ਕਿਵੇਂ ਰਹੋਗੇ? ਸੋ ਛੋਟੀਆਂ ਗਲਤੀਆਂ ਨੂੰ ਮਾਫ ਕਰਨਾ ਸਿੱਖੀਏ ਤੇ ਜਿਹੜੀਆਂ ਵੱਡੀਆਂ ਗਲਤੀਆਂ ਕੋਈ ਕਰਦਾ ਉਹਦਾ ਫਿਰ ਮੈਂ ਤੁਹਾਨੂੰ ਇਲਾਜ ਦੱਸ ਹੀ ਦਿੱਤਾ ਜੀ।
ਤੀਜੀ ਗੱਲ ਹੈਗੀ ਆ ਜੀ ਕਿ ਉਹਨਾਂ ਦੇ ਵਿੱਚ ਨਾ ਦੂਜਿਆਂ ਦੇ ਲਈ ਕੁਝ ਚੰਗਾ ਕਰਨ ਦੀ ਜਿਹੜੀ ਸੋਚ ਬਹੁਤ ਜ਼ਿਆਦਾ ਹੁੰਦੀ ਆ, ਉਹਨਾਂ ਨੂੰ ਦੂਜਿਆਂ ਦਾ ਭਲਾ ਕਰਕੇ ਖੁਸ਼ੀ ਮਿਲਦੀ ਆ। ਸੋ ਖੁਸ਼ੀ ਪਾਉਣ ਦਾ ਇੱਕ ਬਹੁਤ ਵਧੀਆ ਤਰੀਕਾ ਵਾ, ਪਰ ਇੱਥੇ ਮੈਂ ਇਹ ਜ਼ਰੂਰ ਐਡ ਕਰਨਾ ਚਾਹੂੰਗਾ ਵੀ ਦੂਜਿਆਂ ਦਾ ਜੇ ਭਲਾ ਕਰਨਾ ਤਾਂ ਵਾਪਸੀ ਦੀ ਉਮੀਦ ਰੱਖ ਕੇ ਨਹੀਂ ਕਰਨਾ ਕਿ ਮੈਂ ਉਹਦਾ ਭਲਾ ਕੀਤਾ ਉਹ ਵੀ ਮੇਰਾ ਕਰੂ, ਮੈਂ ਉਹਦੀ ਹੈਲਪ ਕੀਤੀ ਉਹ ਵੀ ਮੇਰੀ ਕਰੂ। ਜੇ ਇਹ ਸੋਚ ਰੱਖ ਕੇ ਕਿਸੇ ਦੀ ਭਲਾਈ ਕਰ ਰਹੇ ਹੋ ਫਿਰ ਤੁਹਾਨੂੰ ਖੁਸ਼ੀ ਨਹੀਂ ਲੱਭਣੀ, ਤੁਹਾਡੀ ਜ਼ਿੰਦਗੀ ਹੋਰ ਉਲਝ ਜਾਣੀ ਆ। ਕਿਉਂਕਿ ਇਹ ਜ਼ਰੂਰੀ ਨਹੀਂ ਆ ਕਿ ਤੁਸੀਂ ਕਿਸੇ ਦਾ ਸਾਥ ਦਿੱਤਾ ਤੇ ਤੁਹਾਡੇ ਔਖੇ ਸਮੇਂ ਦੇ ਵਿੱਚ ਉਹ ਵੀ ਆ ਕੇ ਤੁਹਾਡਾ ਸਾਥ ਦਊ, ਤੁਸੀਂ ਕਿਸੇ ਦੀ ਹੈਲਪ ਕੀਤੀ ਔਖੇ ਸਮੇਂ ਦੇ ਵਿੱਚ ਉਹ ਵੀ ਆ ਕੇ ਤੁਹਾਡੀ ਹੈਲਪ ਕਰੂ, ਇਹ ਉਮੀਦ ਨਾ ਰੱਖਿਓ। ਸੋ ਬਿਨਾਂ ਉਮੀਦ ਤੋਂ ਭਲਾਈ ਕਰੋ, ਜਿੱਦਾਂ ਵੀ ਤੁਹਾਨੂੰ ਚੰਗਾ ਲੱਗਦਾ, ਕਿੱਥੇ ਜਾ ਕੇ ਭਲਾਈ ਕਰਨੀ ਆ, ਗਰੀਬ ਦੀ ਭਲਾਈ ਕਰਨੀ ਆ, ਕਿਸੇ ਤੁਸੀਂ ਹੋਰ ਲੋੜਵੰਦ ਦੀ ਸਹਾਇਤਾ ਕਿਸੇ ਵੀ ਤਰੀਕੇ ਦੇ ਨਾਲ ਕਰਨੀ ਆ, ਆਪਣੇ ਦੋਸਤ ਮਿੱਤਰ ਦੀ ਸਹਾਇਤਾ ਕਰਨੀ ਆ, ਉਹਦੇ ਨਾਲ ਤੁਹਾਨੂੰ ਆਪਣੀ ਸੈਲਫ ਸੈਟਿਸਫੈਕਸ਼ਨ ਮਿਲਦੀ ਆ। ਸੋ ਇਹ ਵੀ ਇੱਕ ਚੰਗਾ ਗੁਣ ਆ ਜੀ, ਤੁਸੀਂ ਇਹਨੂੰ ਵੀ ਅਪਣਾ ਸਕਦੇ ਹੋ। ਚੌਥਾ ਗੁਣ ਹੁੰਦਾ ਵਾ ਜੀ ਸਬਰ, ਪੇਸ਼ੈਂਸ ਬਹੁਤ ਹੁੰਦੀਆਂ, ਗੁੱਸਾ ਨਹੀਂ ਕਰਦੇ ਉਹ, ਉਹਨਾਂ ਨੂੰ ਕੋਈ ਵੀ ਸਿਚੁਏਸ਼ਨ ਆ ਜਿਹੜੀ ਉਹ ਸਾਂਭਣੀ ਆਉਂਦੀ ਆ, ਮਤਲਬ ਉਹਨਾਂ ਦਾ ਪੂਰਾ ਮਨ ਤੇ ਕੰਟਰੋਲ ਹੁੰਦਾ। ਇਹ ਤਾਂ ਸਾਡੇ ਗੁਰੂ ਸਾਹਿਬ ਵੀ ਕਹਿੰਦੇ ਨੇ ਵੀ ਮਨ ਜੀਤੇ ਜਗ ਜੀਤ। ਸੋ ਜਿਹੜੇ ਬੰਦੇ ਨੇ ਮਨ ਜਿੱਤ ਲਿਆ ਉਹਦੇ ਲਈ ਫਿਰ ਸਾਰੀ ਦੁਨੀਆ ਵਾ ਜਿਹੜੀ ਉਹ ਉਹਦਾ ਜੇਤੂ ਬਣ ਗਿਆ। ਤੇ ਦੁਨੀਆ ਉਹੀ ਜਿੱਤ ਸਕਦਾ ਜਿਹੜਾ ਆਪਣੇ ਮਨ ਨੂੰ ਖੁਸ਼ ਰੱਖਣਾ ਜਾਣਦਾ। ਮਨ ਖੁਸ਼ ਕਿਵੇਂ ਰਹੂਗਾ? ਜਦੋਂ ਤੁਸੀਂ ਇਹ 'ਤੇ ਕਾਬੂ ਕਰ ਲਿਆ ਕਿਸੇ ਵੀ ਤਰ੍ਹਾਂ ਦੇ ਨਾਲ, ਭਾਵੇਂ ਉਹ ਖਾਣ ਪੀਣ ਦਾ ਕੰਟਰੋਲ ਆ, ਕੋਈ ਬੋਲ ਕਿਸੇ ਨੂੰ ਮਾੜਾ ਨਾ ਬੋਲੀਏ ਉਹਦਾ ਕੰਟਰੋਲ ਆ, ਮਤਲਬ ਤੁਸੀਂ ਆਪਣੇ ਆਪ ਤੇ ਪੂਰੀ ਤਰ੍ਹਾਂ ਜਦੋਂ ਕਾਬੂ ਪਾ ਲਿਆ ਉਹ ਖੁਸ਼ੀਆਂ ਦਾ ਰਾਹ ਖੋਲ੍ਹ ਦਿੰਦੀ ਆ ਚੀਜ਼। ਪੰਜਵਾਂ ਗੁਣ ਹੁੰਦਾ ਜੀ ਸ਼ੁਕਰਾਨਾ ਕਰਦੇ ਨੇ ਹਮੇਸ਼ਾ, ਹਮੇਸ਼ਾ ਉਹ ਸੈਟਿਸਫਾਈ ਹੁੰਦੇ ਨੇ, ਜੋ ਵੀ ਉਹਨਾਂ ਦੇ ਕੋਲ ਜ਼ਿੰਦਗੀ ਦੇ ਵਿੱਚ ਦਿੱਤਾ ਵਾ ਪਰਮਾਤਮਾ ਨੇ ਉਹਨੂੰ ਲੈ ਕੇ ਕਦੇ ਸ਼ਿਕਵਾ ਨਹੀਂ ਕਰਦੇ, ਉਹਦੇ ਵਿੱਚ ਉਹ ਖੁਸ਼ ਹੁੰਦੇ ਨੇ, ਸੈਟਿਸਫੈਕਸ਼ਨ ਜਿਹੜੀ ਉਹਨਾਂ ਨੂੰ ਬਹੁਤ ਹੁੰਦੀ ਆ। ਹੁਣ ਦੇਖੋ ਇਹ ਕਈ ਲੋਕ ਤੁਸੀਂ ਦੇਖੇ ਹੋਣਗੇ ਵੀ ਉਹਨਾਂ ਨੂੰ ਜਿੰਨਾ ਮਰਜ਼ੀ ਮਿਲੀ ਜਾਵੇ ਉਹ ਤਰੱਕੀ ਵੀ ਕਰੀ ਜਾਂਦੇ ਆ, ਪਰ ਫੇਰ ਵੀ ਖੁਸ਼ ਨਹੀਂ। ਨਹੀਂ ਯਾਰ ਹਲੇ ਨਹੀਂ, ਕੁਝ ਨਹੀਂ, ਹਲੇ ਤਾਂ ਜੋ ਮੈਂ ਸੋਚਦਾ ਵਾ ਨਾ, ਜੋ ਮੇਰਾ ਮੇਰਾ ਟਾਰਗੇਟ ਆ ਉਹਦਾ ਤਾਂ ਹਲੇ ਇੱਕ ਪਰਸੈਂਟ ਵੀ ਨਹੀਂ ਹੋਇਆ। ਇਹ ਇੱਕ ਤਰ੍ਹਾਂ ਦੇ ਨਾਲ ਨਾ ਜਿਹੜੀ ਆਪਾਂ ਗੱਲ ਕਹਿੰਦੇ ਆ ਵੀ ਗਲਤ ਆ। ਆਪਾਂ ਇਹ ਕਹਿ ਸਕਦੇ ਹਾਂ ਵੀ ਪਰਮਾਤਮਾ ਨੇ ਇੱਥੇ ਤੱਕ ਲਿਆਂਦਾ, ਇਹ ਵੀ ਅਸੀਂ ਕਦੇ ਸੋਚਿਆ ਨਹੀਂ ਸੀ, ਉਹਦੇ ਲਈ ਉਹਦਾ ਹਮੇਸ਼ਾ ਸ਼ੁਕਰ ਆ, ਅਸੀਂ ਬਹੁਤ ਖੁਸ਼ ਹਾਂ। ਹੋਰ ਜ਼ਿਆਦਾ ਅਸੀਂ ਤਰੱਕੀ ਕਰੀਏ ਇਹਦੇ ਲਈ ਅਸੀਂ ਕੋਸ਼ਿਸ਼ ਕਰਾਂਗੇ, ਪਰਮਾਤਮਾ ਇਹਦੇ ਲਈ ਵੀ ਸਾਡੇ ਤੇ ਮਿਹਰ ਭਰਿਆ ਹੱਥ ਰੱਖੂਗਾ। ਸੋ ਜਿਹੜਾ ਲਾਲਚ ਆ ਹਮੇਸ਼ਾ ਉਹ ਤੁਹਾਨੂੰ ਖੁਸ਼ੀਆਂ ਤੋਂ ਦੂਰ ਕਰਦਾ ਕਿ ਅੱਜ ਨੂੰ ਤੁਸੀਂ ਫਿਰ ਮਾਣ ਨਹੀਂ ਪਾਉਂਦੇ ਹੈਗੇ, ਤੁਸੀਂ ਹਮੇਸ਼ਾ ਦੂਜਿਆਂ ਨੂੰ ਦੇਖ ਕੇ ਕਿ ਉਹ ਬੰਦੇ ਕੋਲ ਉਹ ਫਲਾਣੀ ਗੱਡੀ ਆ, ਉਹ ਬੰਦੇ ਦਾ ਘਰ ਮੇਰੇ ਨਾਲੋਂ ਵੱਡਾ, ਉਹ ਬੰਦਾ ਮੇਰੇ ਨਾਲੋਂ ਜ਼ਿਆਦਾ ਪੈਸੇ ਖਰਚ ਕਰਦਾ, ਮੇਰੇ ਨਾਲੋਂ ਵਧੀਆ ਕੱਪੜੇ ਪਾਉਂਦਾ। ਇਹ ਸੋਚ ਸੋਚ ਕੇ ਜਦੋਂ ਤੁਸੀਂ ਜ਼ਿੰਦਗੀ ਜਿਉਣ ਲੱਗ ਜਾਂਦੇ ਹੋ, ਤੁਸੀਂ ਖੁਸ਼ੀਆਂ ਦਾ ਗਲ ਆਪ ਘੁੱਟ ਲੈਂਦੇ ਹੋ।
ਜੋ ਕੁਝ ਵੀ ਪਰਮਾਤਮਾ ਨੇ ਅੱਜ ਦਿੱਤਾ, ਉਹ ਬਹੁਤਿਆਂ ਦੇ ਕੋਲ ਨਹੀਂ ਹੋਣਾ। ਆਪਣੇ ਤੋਂ ਨੀਵਿਆਂ ਵੱਲ ਦੇਖ ਕੇ ਜ਼ਿੰਦਗੀ ਜਿਉਣੀ ਸ਼ੁਰੂ ਕਰੋ, ਜ਼ਰੂਰ ਤੁਹਾਨੂੰ ਬਹੁਤ ਖੂਬਸੂਰਤ ਲੱਗੂਗੀ ਇਹ ਜ਼ਿੰਦਗੀ, ਤੇ ਹੈ ਵੀ ਖੂਬਸੂਰਤ, ਲੱਗਣੀ ਕੀ ਆ। ਬਹੁਤ ਬਹੁਤ ਧੰਨਵਾਦ, ਤੇ ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਨਵਾਂ ਵਿਸ਼ਾ ਲੈ ਕੇ, ਹੋਰ ਨਵਾਂ ਕਨਸੈਪਟ ਲੈ ਕੇ ਬਹੁਤ ਜਲਦੀ ਹਾਜ਼ਰ ਹੁੰਨਾ। ਅੱਜ ਬਾਰੇ ਤੁਹਾਡੇ ਕੀ ਵਿਚਾਰ ਨੇ, ਜ਼ਰੂਰ ਦੱਸਿਓ।